ਸਰਕਸ ਵਿੱਚ ਤੁਸੀਂ ਬੰਦਰ ਨੂੰ ਜਾਂ ਫਿਰ ਚਿੰਪੈਂਜ਼ੀ ਨੂੰ ਸਾਈਕਲ ਜਾਂ ਫਿਰ ਹੋਰ ਕੋਈ ਵਾਹਨ ਚਲਾਉਂਦੇ ਹੋਏ ਤਾਂ ਜ਼ਰੂਰ ਵੇਖਿਆ ਹੋਣਾ ਹੈ। ਪਰ ਹੁਣ ਜੋ ਵੀਡੀਓ ਤੁਹਾਡੀ ਸਕਰੀਨ ਤੇ ਹੈ, ਇਹ ਬਹੁਤ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਹੈ। ਤੇ ਹੁਣ ਇਸ ਵੀਡੀਓ 'ਚ ਤੁਸੀਂ ਵੇਖ ਸਕਦੇ ਹੋ ਕਿ ਇਹ ਕੋਈ ਬੰਦਰ ਜਾਂ ਫਿਰ ਕੋਈ ਹੋਰ ਸਰਕਸ ਦਾ ਜਾਨਵਰ ਨਹੀਂ ਹੈ, ਬਲਕਿ ਇੱਕ ਸਾਂਡ ਜਿਹੜਾ ਹੈ ਉਹ ਐਕਟਿਵਾ ਚਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਸੋਸ਼ਲ ਮੀਡੀਆ ਤੇ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਿਉਂਕਿ ਇਹ ਬਹੁਤ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਵੀਡੀਓ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਸਾਂਡ ਐਕਟਿਵਾ ਚਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇੱਕੋ ਦਮ ਐਕਟਿਵਾ ਜਿਹੜੀ ਹੈ ਉਹ ਅੱਗੇ ਚਲੀ ਜਾਂਦੀ ਹੈ ਤੇ ਕਿਤੇ ਨਾ ਕਿਤੇ ਸਾਂਡ ਜਿਹੜਾ ਹੈ ਉਹ ਘਬਰਾ ਜਾਂਦਾ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਉਹ ਕਿਸ ਤਰੀਕੇ ਨਾਲ ਉਧਰੋਂ ਚਲਾ ਵੀ ਜਾਂਦਾ ਹੈ। ਤੇ ਜੇਕਰ ਇਹ ਇਹ ਜਿਹੜੀ ਮੂਮੈਂਟ ਹੈ, ਇਹ ਜੇਕਰ ਇਹ C C T V ਵਿੱਚ ਕੈਪਚਰ ਨਾ ਹੁੰਦਾ ਤੇ ਕਿਤੇ ਨਾ ਕਿਤੇ ਵਿਸ਼ਵਾਸ ਕਰਨਾ ਮੁਸ਼ਕਿਲ ਹੋਣਾ ਸੀ। ਪਰ ਹੁਣ ਤੁਸੀਂ ਆਪ ਆਪਣੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੱਕ ਸਾਂਡ ਜਿਹੜਾ ਹੈ ਉਹ ਐਕਟਿਵਾ ਚਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਸੋਸ਼ਲ ਮੀਡੀਆ ਤੇ ਹੋਰ ਵੀ ਬਹੁਤ ਸਾਰੀ ਜਿਹੜੀ ਵੀਡੀਓਜ਼ ਨੇ ਉਹ ਵਾਇਰਲ ਹੁੰਦੀਆਂ ਨੇ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਾਨਵਰ ਜਿਵੇਂ ਕਿ ਬੰਦਰ, ਇਹ ਜਿਹੜੇ ਸਰਕਸ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਅਸੀਂ ਅਕਸਰ ਹੀ ਇੱਦਾਂ ਦੇ ਸਟੰਟ ਕਰਦੇ ਹੋਏ ਅਸੀਂ ਵੇਖਿਆ ਹੈ। ਪਰ ਹੁਣ ਇੱਕ ਸਾਂਡ ਜਿਹੜਾ ਹੈ ਉਹ ਵੀ ਐਕਟਿਵਾ ਚਲਾ ਰਿਹਾ ਹੈ ਤੇ ਜੇਕਰ ਇਹ C C T V ਵਿੱਚ ਕੈਪਚਰ ਨਾ ਹੁੰਦੀ ਤਾਂ ਫਿਰ ਇਹ ਗੱਲ ਮੰਨਣੀ ਥੋੜ੍ਹੀ ਔਖੀ ਹੋ ਜਾਣੀ ਸੀ। ਪਰ ਹੁਣ ਤੁਸੀਂ ਆਪ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸਾਂਡ ਜਿਹੜਾ ਹੈ ਉਹ ਐਕਟਿਵਾ ਚਲਾ ਰਿਹਾ ਤੇ ਜਿਹੜਾ ਐਕਟਿਵਾ ਦਾ ਮਾਲਿਕ ਹੈ ਉਹ ਐਕਟਿਵਾ ਲੱਭਦਾ ਹੀ ਰਹਿ ਜਾਂਦਾ ਹੈ, ਪਰ ਸਾਂਡ ਵੱਲੋਂ ਐਕਟਿਵਾ ਦਾ ਮਜ਼ਾ ਲਿੱਤਾ ਜਾਂਦਾ ਹੈ। ਤੁਸੀਂ ਆਪਣੀ ਜਿਹੜੀ ਰਾਏ ਹੈ, ਤੁਹਾਨੂੰ ਇਹ ਵੀਡੀਓ ਦੇਖ ਕੇ ਕਿੱਦਾਂ ਦਾ ਲੱਗ ਰਿਹਾ, ਸਾਨੂੰ ਨਾਲ ਦੀ ਨਾਲ ਕਮੈਂਟਸ ਵਿੱਚ ਜ਼ਰੂਰ ਦੱਸਿਓ ਤੇ ਇੱਦਾਂ ਦੇ ਹੋਰ ਅਪਡੇਟਸ ਲਈ ਵੇਖਦੇ ਰਹੋ city home news.
ये चल जाएगी।
चल जाएगी। ये जा।
ये आया, ठीक है।